ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ Parmjeet Bhakna Punjabi Khabarnama ਦੇ ਵਿੱਚ ਤੁਹਾਡੇ ਵਾਸਤੇ ਵੱਡੀਆਂ ਖਬਰਾਂ ਲੈ ਕੇ ਰੋਜ਼ ਪਹੁੰਚਦਾ ਇਹ ਵੇਲੇ। ਤੇ ਭਾਈ ਹੁਣ ਦੀ ਵੱਡੀ ਖਬਰ ਉਹਨਾਂ ਟੈਕਸੀ ਡਰਾਈਵਰਾਂ, ਉਹਨਾਂ ਗੱਡੀਆਂ ਵਾਲਿਆਂ ਵਾਸਤੇ, ਟਰਾਂਸਪੋਰਟਰਾਂ ਵਾਸਤੇ ਆ, ਜਿਹੜੇ ਬੰਦੇ ਭਾਈ Shri Hemkunt Sahib ਦੀ ਸੰਗਤ ਨੂੰ ਲੈ ਕੇ ਭਾਈ ਹੇਮਕੁੰਟ ਸਾਹਿਬ ਵੱਲ ਨੂੰ ਚੱਲੇ ਆ, ਉਹ ਭਾਈ ਇਹ ਖਬਰ ਨੂੰ ਜ਼ਰੂਰ ਪੜ੍ਹਨ। ਜਾਂ ਫਿਰ ਤੁਸੀਂ ਕੋਈ ਆਪਦੀ ਨਿੱਜੀ ਗੱਡੀ ਲੈ ਕੇ ਚੱਲੇ ਆ, ਜਾਂ ਫਿਰ ਤੁਸੀਂ ਆਪਦੀ ਕੋਈ ਪਰਸਨਲ ਗੱਡੀ ਲੈ ਕੇ ਚੱਲੇ ਆ, ਤਾਂ ਭਾਈ ਇਹ ਖਬਰ ਨੂੰ ਜ਼ਰੂਰ ਚੰਗੀ ਤਰ੍ਹਾਂ ਪੜ੍ਹ ਲਿਓ, ਨਾ ਸੁਣ ਲਿਓ। ਫੇਰ ਬੇਸ਼ੱਕ ਕੱਲ੍ਹ ਨੂੰ ਨਾ ਮੈਨੂੰ ਉਲਾਂਭੇ ਦੇਈ ਜਾਇਓ ਵੀ ਇਦਾਂ ਨਹੀਂ ਇਦਾਂ। ਸੋ ਭਾਈ ਤੁਹਾਨੂੰ ਪਤਾ ਵੀ Shri Hemkunt Sahib ਦੀ ਜਿਹੜੀ ਯਾਤਰਾ, ਉਹ ਯਾਤਰੀਆਂ ਵਾਸਤੇ ਖੋਲ੍ਹਤੀ। 25 ਮਈ ਨੂੰ ਕਪਾਟ ਖੋਲ੍ਹਤੇ ਸੀ। 25 ਮਈ ਨੂੰ ਜਿਹੜਾ ਕਿ ਪਹਿਲਾ ਜਥਾ ਉੱਥੇ ਪਹੁੰਚਿਆ। ਤੇ ਭਾਈ ਇਹਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਬੜੀ ਅਹਿਮ ਹੈ। ਇਹ ਰਜਿਸਟ੍ਰੇਸ਼ਨ ਖੋਲ੍ਹਤੀ ਆ। ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਜਿਹੜੇ ਯਾਤਰੀ ਆ ਉਹਨਾਂ ਨੂੰ ਭਾਈ ਰਿਸ਼ੀਕੇਸ਼ ਦੇ ਆਰਟੀਓ ਦਫ਼ਤਰ ਦੇ ਵਿੱਚ ਇਹ ਜਿਹੜੀ ਕਿ ਰਜਿਸਟ੍ਰੇਸ਼ਨ ਕਰਾਉਣੀ ਪੈਣੀ, ਆਰਟੀਓ ਰੋਡ ਟੈਕਸ ਆਫੀਸਰ। ਸੋ ਭਾਈ ਆਰਟੀਓ ਦੇ ਕੋਲ ਜਾ ਕੇ ਤੁਹਾਨੂੰ ਇਹ ਜਿਹੜੀ ਕਿ ਰਜਿਸਟ੍ਰੇਸ਼ਨ ਕਰਾਉਣੀ ਪੈਣੀ ਆ। ਇਹਦੀ ਫੀਸ ਜਿਹੜੀ ਰੱਖੀ ਆ ਉਹਨਾਂ ਨੇ 100 ਰੁਪਈਆ, 100 ਰੁਪਈਏ ਦੀ ਇਹ ਫੀਸ ਆ ਜਿਹੜੀ ਤੁਹਾਨੂੰ ਉੱਥੇ ਜਾ ਕੇ ਭਰਨੀ ਪੈਣੀ। ਇਹ ਤੋਂ ਇਲਾਵਾ ਜਿਹੜੀ ਜ਼ਰੂਰੀ ਗੱਲ ਹੈ ਉਹ ਗੱਲ ਇਹ ਆ ਵੀ ਤੁਹਾਡੀ ਗੱਡੀ ਦੇ ਸਾਰੇ ਕਾਗਜ਼ ਚੈੱਕ ਕਰਨੇ ਉਹਨਾਂ ਨੇ, ਸਾਰੇ ਪੋਲਿਊਸ਼ਨ ਦੇ ਪੇਪਰ ਦੇਖਣੇ ਆ, ਸਾਰੀ ਇੰਸ਼ੋਰੈਂਸਾਂ ਦੇਖਣੀਆਂ, ਡਰਾਈਵਰ ਦਾ ਲਾਇਸੈਂਸ ਦੇਖਣਾ, ਕਿੰਨੀ ਦੇਰ ਦਾ ਵਾਇਲਟ ਹੈ, ਹਿੱਲ ਪਾਸ ਹੈ, ਹਿੱਲ 'ਚ ਕਿੱਦਾਂ ਚਲਾਉਂਦਾ, ਇਹ ਸਾਰੀ ਗੱਲਾਂ ਨੂੰ ਬਰੀਕੀ ਨਾਲ ਉਹਨਾਂ ਨੇ ਜਾਂਚ ਕਰਨਾ। ਤੇ ਇਹਦੇ ਨਾਲ ਨਾਲ ਜਿਹੜਾ ਗੱਡੀ ਦਾ ਡਰਾਈਵਰ ਆ ਉਹਨੂੰ 2.5 ਘੰਟੇ ਦੀ ਜਿਹੜੀ ਕਿ ਟ੍ਰੇਨਿੰਗ ਵੀ ਦਿੱਤੀ ਜਾਣੀ। ਸੋ 2.5 ਘੰਟੇ ਦੀ ਟ੍ਰੇਨਿੰਗ ਉਸ ਡਰਾਈਵਰ ਨੂੰ ਦਿੱਤੀ ਜਾਊ ਤਾਂ ਜੋ ਉਹ ਡਰਾਈਵਰ ਉੱਪਰ ਪਹਾੜ 'ਚ ਜਾ ਕੇ ਕੋਈ ਪ੍ਰੋਬਲਮ ਕ੍ਰੀਏਟ ਨਾ ਹੋ ਜਾਏ ਉਹਦੇ ਨਾਲ। ਉਹਨੂੰ ਪਤਾ ਹੋਣਾ ਚਾਹੀਦਾ ਵੀ ਜੇ ਕੋਈ ਇਦਾਂ ਦੀ ਗੱਲ ਹੋ ਰਹੀ ਹੈ ਤਾਂ ਉਹਦੇ ਵਾਸਤੇ ਉਹਨੂੰ ਕੀ ਕਰਨਾ ਚਾਹੀਦਾ। ਤੇ ਜਿਹੜੀ ਰਜਿਸਟ੍ਰੇਸ਼ਨ ਦਾ ਟਾਈਮ ਹੈ ਉਹ ਨੋਟ ਕਰ ਲਓ, 7:30 ਵਜੇ ਸਵੇਰੇ ਖੁੱਲ੍ਹ ਜਾਂਦਾ ਦਰਵਾਜ਼ਾ ਰਜਿਸਟ੍ਰੇਸ਼ਨ ਵਾਲਿਆਂ ਦਾ ਤੇ ਸ਼ਾਮ ਨੂੰ 5 ਵਜੇ ਤੱਕ ਚੱਲਦਾ ਕੰਮ। ਤੇ ਰਜਿਸਟ੍ਰੇਸ਼ਨ ਕਰਾਉਣਾ ਬੜਾ ਜ਼ਰੂਰੀ ਆ। ਰਿਸ਼ੀਕੇਸ਼ ਤੋਂ ਤੁਹਾਨੂੰ ਇੱਕ ਗ੍ਰੀਨ ਕਾਰਡ ਮਿਲਣਾ, ਜਿੱਦਾਂ ਬਾਹਰਲੇ ਮੁਲਕਾਂ 'ਚ ਗ੍ਰੀਨ ਕਾਰਡ ਦਾ ਬੜਾ ਇੱਕ ਰੰਗ ਚੜ੍ਹਿਆ ਲੋਕਾਂ ਦੇ, ਉੱਦਾਂ ਭਾਈ ਤੁਹਾਨੂੰ ਇੱਥੇ ਉਹ ਇੱਕ ਗ੍ਰੀਨ ਕਾਰਡ ਮਿਲਣਾ। ਇਹ ਗ੍ਰੀਨ ਕਾਰਡ ਦਿਖਾਏ ਬਿਨਾਂ ਤੁਸੀਂ ਗੱਡੀ ਨੂੰ ਆਪਣੇ ਨੂੰ ਅੱਗੇ ਟਪਾ ਨਹੀਂ ਸਕਦੇ। ਬਾਰਡਰ ਜਿੱਥੇ ਲਾਇਆ ਉਹਨਾਂ ਨੇ ਉੱਥੇ ਕਾਰਡ ਦਿਖਾਉਣਾ ਪੈਣਾ ਵੀ ਅਸੀਂ ਭਾਈ ਇੰਪਰੂਵ ਕਰਾ ਕੇ ਆਏ ਹਾਂ ਸਾਰਾ ਕੁਛ। ਉਸ ਤੋਂ ਬਾਅਦ ਭਾਈ ਤੁਹਾਡੀ ਗੱਡੀ ਅੱਗੇ ਜਾਊਗੀ। ਤੇ ਜਿਹੜੇ ਕਿ 5000 ਸ਼ਰਧਾਲੂ ਹੈ ਆਪਣੀ ਰਜਿਸਟ੍ਰੇਸ਼ਨ ਹੁਣ ਤੱਕ ਕਰਾ ਸਕਦੇ।
ਕਰਾ ਚੁੱਕੇ ਆ। 5000 ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਆ ਤੇ ਲੱਗੇ ਲਗਾਤਾਰ ਚੱਲੀ ਹੋ ਜਾਂਦਾ, ਇਹ ਅੰਕੜਾ ਇੱਕ ਰੁਕਿਆ ਨਹੀਂ। ਸੋ ਕੰਟੀਨਿਊ ਆ, 5000 ਤੋਂ ਅੱਗੇ ਵੀ ਤੁਰ ਪਿਆ ਕੰਮ। ਕਾਫੀ ਬੰਦੇ ਜਿਹੜੇ ਕਰਾਈ ਜਾਂਦੇ ਆ, ਰੋਜ਼ ਦੀ ਰੋਜ਼ ਉੱਥੇ ਰਜਿਸਟ੍ਰੇਸ਼ਨ ਹੋਈ ਜਾਂਦੀ ਆ। ਤੇ ਉਮੀਦ ਆ ਵੀ ਬੀਤੇ ਸਾਲ ਦੇ ਵਿੱਚ ਜਿਹੜੇ ਕਿ ਤੀਰਥ ਯਾਤਰੀਆਂ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਵਾਸਤੇ ਆਏ ਸੀ, ਪ੍ਰਸ਼ਾਸਨ ਵੱਲੋਂ ਪੁਖਤਾ ਕਦਮ ਕੀਤੇ ਗਏ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਕਿਉਂਕਿ ਜਦੋਂ ਤਰਾਸਦੀ ਹੋਈ ਸੀ ਪਹਿਲਾਂ, ਤੁਹਾਨੂੰ ਪਤਾ ਹੀ ਆ, ਉਦੋਂ ਕਾਫੀ ਜਿਹੜੇ ਇਦਾਂ ਦੇ ਲੋਕ ਸੀ ਲਾਪਤਾ ਹੋ ਗਏ, ਉਹ ਵਿਚਾਰੇ ਮਿਲੇ ਨਹੀਂ ਹੈਗੇ, ਪਤਾ ਨਹੀਂ ਕਿੱਥੇ ਰੁੜ ਗਏ, ਕਿਹੜੇ ਪਾਸੇ ਚਲੇ ਗਏ। ਇਸ ਕਰਕੇ ਹੁਣ ਇਹਨੂੰ ਦੇਖਦੇ ਹੋਏ ਉੱਤਰਾਖੰਡ ਸਰਕਾਰ ਨੇ ਇਹ ਪੂਰੇ ਪੁਖਤਾ ਇੰਤਜ਼ਾਮ ਕੀਤੇ ਆ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਮਿਸ ਹੈਪਨਿੰਗ ਕਿਸੇ ਨਾਲ ਨਾ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਕੋਈ ਬੰਦੇ ਦੇ ਨਾਲ ਨਾ ਵਾਪਰੇ। ਸੋ ਇਹ ਬੜੀ ਇੰਪੋਰਟੈਂਟ ਨਿਊਜ਼ ਆ ਹੇਮਕੁੰਟ ਸਾਹਿਬ ਜਾਣ ਵਾਲੇ ਯਾਤਰੀਆਂ ਵਾਸਤੇ ਬਈ ਆਪਣੀ ਗੱਡੀ ਦੇ ਸਾਰੇ ਪੇਪਰ ਬਣਵਾ ਕੇ ਜਾਓ, ਤੁਸੀਂ ਆਪਦਾ ਲਾਇਸੈਂਸ ਜਿਹੜਾ ਵਾਇਲਟ ਲਾਇਸੈਂਸ ਉਹ ਲੈ ਕੇ ਜਾਓ ਤੇ ਤਾਂ ਜੋ ਤੁਹਾਨੂੰ ਰਿਸ਼ੀਕੇਸ਼ ਤੋਂ ਅੱਗੇ ਜਾਣ ਦੀ ਇਜਾਜ਼ਤ ਬਹੁਤ ਆਸਾਨੀ ਨਾਲ ਮਿਲ ਸਕੇ। ਤੇ 2.5 ਘੰਟੇ ਦੀ ਤੁਹਾਡੀ ਟ੍ਰੇਨਿੰਗ ਵੀ ਕਰਾਉਣੀ ਆ ਉਹਨਾਂ ਨੇ। ਸੋ ਇਹ Punjabi Khabarnama ਦੇ ਵਿੱਚ ਵੱਡੀ ਇੱਕ ਜ਼ਰੂਰੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਾਈ ਆ। ਸੋ ਭਾਈ ਹੋਰ ਵਧੇਰੇ ਜਾਣਕਾਰੀਆਂ ਲੈਣ ਵਾਸਤੇ ਤੁਸੀਂ ਸਾਡੀ ਵੈਬਸਾਈਟ ਦੇ ਉੱਪਰ ਜਾ ਸਕਦੇ ਆ ਜਾਂ ਫਿਰ ਸਾਡਾ YouTube ਦਾ ਇੱਕੋ ਇੱਕ ਚੈਨਲ ਆਜ ਨਿਊਜ਼ ਵਾਲੇ ਨੂੰ ਭਾਈ ਤੁਸੀਂ ਸਾਰੇ ਪਿਆਰ ਨਾਲ ਸਬਸਕ੍ਰਾਈਬ ਕਰੋ ਤੇ ਪਰਮਜੀਤ ਭਕਨੇ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।